ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Jujhar Times, ਮੈਂ ਤਰਲੋਚਨ ਸਿੰਘ ਗਿੱਲ। ਜਦੋਂ ਦਾ ਟਰੱਕਾਂ ਵਾਲਿਆਂ ਨੇ ਹੜਤਾਲ ਕੀਤੀ ਆ, ਉਸ ਦਿਨ ਤੋਂ ਲੈ ਕੇ ਅੱਜ ਦੂਜਾ ਤੀਜਾ ਦਿਨ ਆ ਕਿ ਲੋਕ ਪੈਨਿਕ ਹੋ ਚੁੱਕੇ ਨੇ। ਦੇਖੋ ਕਿ ਸਵੇਰ ਦਾ ਪੈਟਰੋਲ ਪੰਪਾਂ ਦੇ ਉੱਤੇ ਰਸ਼ ਪਿਆ ਹੋਇਆ ਵਾ। ਰਾਤ ਦੇ ਹੀ ਲੋਕ ਲਾਈਨਾਂ ਲਾ ਕੇ ਖੜ੍ਹ ਗਏ ਸੀਗੇ, ਸੜਕਾਂ ਜਾਮ ਹੋਈਆਂ ਪਈਆਂ ਸੀ, 2-2, 2.5-2.5 ਘੰਟੇ ਜਾਮ ਵੀ ਲੱਗੇ ਰਹੇ ਨੇ। ਇਹ ਵੀ ਪੈਟਰੋਲ ਪੰਪ ਇਸ ਟਾਈਮ ਲਗਭਗ ਪੁਲਿਸ ਵਾਲਿਆਂ ਨੇ, ਮੁਲਾਜ਼ਮਾਂ ਨੇ ਬੰਦ ਕਰਵਾ ਦਿੱਤਾ ਵਾ, ਪਰ ਲੋਕ ਆ ਜਿਹੜੇ ਉਹ ਅਜੇ ਉਸੇ ਤਰੀਕੇ ਨਾਲ ਖੜ੍ਹੇ ਨੇ, ਵੇਟ ਕਰ ਰਹੇ ਨੇ ਕਿ ਸ਼ਾਇਦ ਹੁਣ ਪੈਟਰੋਲ ਮਿਲੂਗਾ, ਹੁਣ ਪੈਟਰੋਲ ਮਿਲੂਗਾ। ਪਰ ਇੱਥੇ ਦੇਖਿਆ ਜਾ ਸਕਦਾ ਕਿ ਜਿਹੜੇ ਮੁਲਾਜ਼ਮ ਆ, ਉਹਨਾਂ ਨੇ ਜਿਹੜੇ ਤਕਰੀਬਨ ਗੱਡੀਆਂ ਵਾਲੇ ਨੇ ਉਹ ਇੱਥੋਂ ਤੋਰ ਦਿੱਤੇ ਨੇ ਤੇ ਲੋਕ ਅਜੇ ਖੜ੍ਹੇ ਨੇ, ਪਰ ਪੈਟਰੋਲ ਪੰਪ ਦੇ ਮੁਲਾਜ਼ਮ ਇੱਥੇ ਕੋਈ ਨਹੀਂ ਹੈਗਾ, ਮੁਲਾਜ਼ਮ ਇੱਥੇ ਕੋਈ ਨਹੀਂ, ਲੋਕ ਖੜ੍ਹੇ ਨੇ ਵੇਟਿੰਗ ਦੇ ਵਿੱਚ।
ਮੁਲਾਜ਼ਮ ਚਲੇ ਗਏ ਜੀ।
ਪਰ ਸਾਡੇ ਲੋਕ ਇਹ ਨੇ ਇੱਕਦਮ ਪੈਨਿਕ ਹੋ ਗਏ ਨੇ ਕਿ ਪਤਾ ਨਹੀਂ ਕਿੰਨੇ ਕੁ ਦਿਨ ਇਹ ਮਿਲਣਾ ਹੀ ਨਹੀਂ ਜਾਂ ਕਿੱਦਾਂ ਵਾ। ਪਰ ਦੇਖਦੇ ਹਾਂ ਕਦੋਂ ਤੱਕ ਸਰਕਾਰ ਵੀ ਇਸ ਦੇ ਉੱਤੇ ਹੱਲ ਕੱਢਦੀ ਆ ਜਾਂ ਲੋਕ ਜਿਹੜੇ ਨੇ ਕਦੋਂ ਤੱਕ ਇਸੇ ਤਰੀਕੇ ਨਾਲ ਕਰਨਗੇ। ਲਗਭਗ ਲੁਧਿਆਣੇ ਦੇ ਸਾਰੇ ਪੈਟਰੋਲ ਪੰਪਾਂ ਤੇ ਝਗੜਾ ਹੋਣ ਤੋਂ ਬਚਿਆ। ਇੱਥੇ ਵੀ ਕੁਝ ਥੋੜ੍ਹਾ ਸਮਾਂ ਪਹਿਲਾਂ ਤਸਵੀਰਾਂ ਇਹ ਸੀਗੀਆਂ ਕਿ ਲੋਕ ਲੜਨ ਨੂੰ ਤਿਆਰ ਸੀਗੇ, ਇੱਕ ਦੂਜੇ ਦੇ ਸਿਰ ਪਾੜਨ ਨੂੰ ਤਿਆਰ ਸੀ, ਪਰ ਇੱਥੇ ਲੋਕਾਂ ਦੇ ਕਹਿਣ ਦੇ ਬਾਵਜੂਦ ਵੀ, ਵਰਕਰ ਵੀ ਕਹਿ ਰਹੇ ਨੇ, ਮੁਲਾਜ਼ਮ ਵੀ ਕਹਿ ਰਹੇ ਨੇ, ਪੁਲਿਸ ਮੁਲਾਜ਼ਮ, ਕਿ ਬੰਦ ਕਰਕੇ ਚਲੇ ਗਏ ਨੇ, ਪਰ ਲੋਕ ਮੰਨਣ ਨੂੰ ਤਿਆਰ ਨਹੀਂ ਹੈਗੇ। ਇੱਕਦਮ ਪਤਾ ਨਹੀਂ ਕਿਉਂ ਘਬਰਾ ਗਏ ਨੇ। ਬਾਈ ਜੀ, ਤੁਸੀਂ ਵੀ ਉਰੇ ਸੀਗੇ?
ਹਾਂਜੀ, ਹਾਂਜੀ, ਮੈਂ ਕਹਿਣ ਹਾਂਜੀ, ਮੈਂ ਵੀ ਉਰੇ ਆਹ ਜੀ, ਬਹੁਤ ਟਾਈਮ ਦੇ ਬੰਦ ਕੀਤੇ ਹੋਏ ਆ।
ਤੁਸੀਂ ਵੀ ਉਰੇ ਸੀਗੇ? ਕਦੋਂ ਦੇ ਬੰਦ ਕਰਕੇ ਗਏ ਹੋਏ ਨੇ?
ਪਹਿਲਾਂ ਕਰਨਾ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਮੇਰੀ ਇੱਕ ਬੇਨਤੀ ਹੱਥ ਜੋੜ ਕੇ, ਦੇਖੋ ਜਿਹੜੀ ਇੱਕ ਗੱਲ ਆ, ਬੱਚੇ ਆ ਛੋਟੇ ਆ, ਦੇਖੋ ਡਰਾਈਵਰ ਇੱਥੇ ਕੋਈ ਨਹੀਂ ਹੈਗਾ ਤੇ ਠੀਕ ਹੈ, ਡਰਾਈਵਰ ਕੋਈ ਨਹੀਂ ਹੈਗਾ। ਜੇ ਡਰਾਈਵਰਾਂ ਦੀ ਮੁੱਦਾ ਤੇ ਗੱਲ ਕਰਦੇ ਹੀ ਨੇ ਨਾ, ਸਰਕਾਰਾਂ ਕਰਦੀਆਂ ਨੇ। ਅੱਜ ਮੇਰੀ ਧਿਆਨ ਨਾਲ ਸੁਣ ਲਿਓ।
ਨਹੀਂ, ਇੱਥੇ ਤੁਸੀਂ ਲੰਬੀ ਨਾ ਗੱਲ ਕਰੋ, ਪੈਟਰੋਲ ਪੰਪ ਦੱਸੋ।
ਲੰਬੀ ਹਾਂਜੀ, ਪੈਟਰੋਲ ਪੰਪ ਬੰਦ ਨਹੀਂ ਹੋਣਾ ਚਾਹੀਦਾ।
ਕਦੋਂ ਦਾ ਬੰਦ ਕੀਤਾ ਇਹਨਾਂ? ਕਦੋਂ ਦਾ ਹੋਇਆ ਹੋਇਆ ਬੰਦ?
ਆਹ ਤਾਂ ਜੀ ਸਵੇਰ ਦੇ ਕੀਤਾ ਇਹਨਾਂ ਨੇ ਵੀ ਥੋੜ੍ਹਾ ਜਿਹਾ, ਸਵੇਰ ਦਾ ਨਹੀਂ, ਮਤਲਬ 2 ਘੰਟੇ ਪਹਿਲਾਂ ਹੋ ਗਿਆ, 2-3 ਘੰਟੇ, 2-3 ਘੰਟੇ ਬੰਦ ਪਹਿਲਾਂ ਹੋ ਗਿਆ, ਠੀਕ ਆ।
2 ਘੰਟੇ ਹੋ ਗਏ, ਕੀ ਕਹਿੰਦੇ ਕੀ ਨੇ? ਕੋਈ ਨਹੀਂ ਆ ਰਿਹਾ। ਨਾਲੇ ਕਹਿੰਦੇ ਮੁਲਾਜ਼ਮ ਚਲੇ ਗਏ ਨੇ ਬੰਦ ਕਰਕੇ।
ਨਾ, ਮੁਲਾਜ਼ਮ ਨਹੀਂ ਗਏ ਜੀ, ਮੁਲਾਜ਼ਮ ਨਹੀਂ, ਉਹ ਖੜ੍ਹੇ ਤਾਂ ਹੈਗੇ ਜੀ।
ਕੋਈ ਨਹੀਂ ਗਿਆ ਜੀ, ਇੱਥੇ ਹੀ ਨੇ ਸਾਰੇ, ਇਹਨਾਂ ਬੰਦ ਕੀਤਾ।
ਬੰਦ ਕਿਉਂ ਕੀਤਾ ਜੀ? ਕਹਿੰਦੇ ਦੱਸਿਆ ਨਹੀਂ ਕਾਰਨ ਕੋਈ?
ਨਹੀਂ, ਕੋਈ ਨਹੀਂ।
ਝਗੜਾ ਵੀ ਹੁਣ ਹਟਿਆ ਪਹਿਲਾਂ ਹੁਣੇ ਦੱਸੋ।
ਹਾਂ, ਦੋ ਤਿੰਨ ਵਾਰ ਝਗੜਾ।
ਝਗੜਾ ਹੁੰਦਾ ਹੀ, ਲੋਕੀ ਲੜ ਪੈਂਦੇ ਸਾਰੇ।
ਸੋ ਲੋਕ ਪਤਾ ਨਹੀਂ ਕਿਉਂ ਇੱਕਦਮ ਇੰਨਾ ਘਬਰਾ ਜਾਂਦੇ ਨੇ ਕਿਸੇ ਵੀ ਚੀਜ਼ ਨੂੰ ਲੈ ਕੇ। ਮੈਂ ਇੱਕ ਚੀਜ਼ ਦੇਖੀ ਆ ਕਿ ਫੋਰਨ ਕੰਟਰੀਆਂ ਦੇ ਵਿੱਚ ਜੇ ਕੋਈ ਚੀਜ਼ ਮਹਿੰਗੀ ਹੁੰਦੀ ਆ ਤਾਂ ਲੋਕ ਕੁਛ ਦਿਨ ਉਹਨੂੰ ਬਾਈਕਾਟ ਕਰ ਦਿੰਦੇ ਨੇ ਤੇ ਉਹਦੀ ਡਿਮਾਂਡ ਆ ਜਿਹੜੀ ਉਹ ਘੱਟ ਜਾਂਦੀ ਆ, ਜਿਹਦੇ ਕਰਕੇ ਉਹ ਸਸਤੀ ਹੋ ਜਾਂਦੀ ਆ। ਪਰ ਸਾਡੇ ਲੋਕ ਨੇ ਪਤਾ ਨਹੀਂ ਕਿਉਂ ਐਦਾਂ ਹੋ ਜਾਂਦੇ ਨੇ ਕਿ ਪਤਾ ਨਹੀਂ ਕਿੰਨੇ ਦਿਨ ਬੰਦ ਰਹੂਗਾ ਜਾਂ ਮਿਲਣਾ ਹੀ ਨਹੀਂ ਹੈਗਾ ਜਾਂ ਕਿਵੇਂ ਆ। ਇੱਥੇ ਪੁਲਿਸ ਮੁਲਾਜ਼ਮ ਵੀ ਫਿਰਦੇ ਆ, ਉਹਨਾਂ ਨਾਲ ਵੀ ਗੱਲ ਕਰਕੇ ਦੇਖਦੇ ਆ ਕਿ ਕੀ
ਉਹਨਾਂ ਨਾਲ ਗੱਲ ਕੀ ਕਰਦੇ
ਹੈਂ?
12 ਵਜੇ ਅਸੀਂ ਖੜ੍ਹੇ ਹੋਏ ਆ ਇੱਥੇ।
ਖੜ੍ਹੇ ਹੋ, ਕੀ ਕਹਿੰਦੇ ਨੇ ਹੁਣ?
ਅਸੀਂ ਪਹਿਲਾਂ ਰਸ਼ ਕਢਾਇਆ ਸੀਗਾ, ਚਲੋ ਨਹੀਂ ਰੌਲਾ ਪਾਉਂਦੇ, ਅਸੀਂ ਰਸ਼ ਕਢਾਇਆ, ਸਾਡਾ ਮੋਟਰਸਾਈਕਲ ਮਗਰ ਖੜਾ ਹੋਇਆ ਕਿੰਨੀ ਦੇਰ ਦਾ, 12 ਵਜੇ ਖੜਾ, 6 ਘੰਟੇ ਹੋ ਗਏ ਸਾਨੂੰ ਇੱਥੇ ਖੜੇ ਨੂੰ। ਹੁਣ ਅਸੀਂ ਅੱਗੇ ਤੱਕ ਆਏ ਹਾਂ, ਹੁਣ ਪੈਟਰੋਲ ਪੰਪ ਇਹਨਾਂ ਨੇ ਬੰਦ ਕਰਤਾ।
ਕੰਮ ਕੀ ਕਰਦੇ ਹੋ?
ਕੰਮ ਮੈਂ ITI ਦੇ ਵਿੱਚ ਲੱਗਾ ਹੋਇਆ, ਕਾਲਜ ਆਉਣਾ।
ਸਵੇਰ ਨੂੰ ਫਿਰ ਇਦਾਂ ਕਿ ਮੁਸ਼ਕਲ ਆਉਣੀ ਆ ਕਿ
ਹਾਂਜੀ, ਸਵੇਰੇ ਮੁਸ਼ਕਿਲ ਹੋਏਗੀ। ਮੈਂ ਦੋਰਾਹੇ ਤੋਂ ਆਉਣਾ ਜੀ। ਹਾਂਜੀ।
ਉਧਰ ਪੰਪ ਕਿਤੇ ਨਹੀਂ ਮਿਲਿਆ ਤੇਲ?
ਉਧਰ ਪੰਪ ਤੇਲ ਹੈ ਹੀ ਨਹੀਂ, ਬੰਦ ਪਏ ਆ ਪੰਪ। ਇੱਥੇ ਸੀਗਾ, 12 ਵਜੇ ਖੜੇ ਹੋਏ ਆ, ਔਨ ਕਰਾਇਆ ਮਸਾਂ, ਪਹਿਲਾਂ ਰਸ਼ ਕਢਾਉਂਦੇ ਪਏ ਆ ਤੇ ਹੁਣ ਸਾਨੂੰ ਤੇਲ ਨਹੀਂ ਮਿਲਿਆ ਐਂਡ ਤੇ ਜਦੋਂ ਕੋਲ ਆਏ ਉਹ ਬੰਦ ਕਰਤਾ ਇਹਨਾਂ ਨੇ ਪੰਪ।
ਓਕੇ। ਸੋ ਲੋਕ ਪਰੇਸ਼ਾਨ ਤਾਂ ਹੈਗੇ ਨੇ, ਲੋਕਾਂ ਨੂੰ ਸਵੇਰੇ ਕੰਮਾਂ ਤੇ ਵੀ ਜਾਣਾ, ਹੁਣ ਰਾਤ ਨੂੰ ਘਰਾਂ 'ਚ ਪਹੁੰਚਣਾ ਵਾ। ਇਹ ਇੱਕਦਮ ਜਿਹੜਾ ਬੰਦ ਹੋਣ ਦੇ ਕਾਰਨ ਪਰੇਸ਼ਾਨੀ ਤਾਂ ਆਈ ਆ, ਪਰ ਸਾਡੇ ਲੋਕਾਂ ਨੂੰ ਵੀ ਸਮਝਣਾ ਪਊਗਾ, ਐਡਜਸਟ ਕਰਨਾ ਪਊਗਾ। ਜੇ ਐਡਜਸਟ ਕਰਦੇ ਨੇ ਤਾਂ ਹਰ ਚੀਜ਼ ਦਾ ਹੱਲ ਹੋ ਜਾਂਦਾ। ਇਸ ਤਰ੍ਹਾਂ ਨਹੀਂ ਕਿ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈਗਾ। ਮੁਲਾਜ਼ਮਾਂ ਨੂੰ ਵੀ ਦੇਖਦੇ ਹਾਂ ਗੱਲ ਕਰਕੇ ਤੇ ਜਿਹੜੇ ਪੈਟਰੋਲ ਪੰਪ ਦੇ ਮਾਲਕ ਜਾਂ ਵਰਕਰ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕਿਉਂ ਬੰਦ ਕੀਤਾ ਗਿਆ, ਕੀ ਤੇਲ ਖਤਮ ਹੋ ਚੁੱਕਿਆ ਵਾ ਜਾਂ ਕਿਸੇ ਕਾਰਨ ਕੋਈ ਝਗੜੇ ਦਾ ਡਰ ਹੈ ਜਾਂ ਕਿਸੇ ਹੋਰ ਕਾਰਨ ਬੰਦ ਕੀਤਾ ਗਿਆ। ਆਜੋ ਗੱਲ ਕਰਦੇ ਹਾਂ। ਸੋ ਲੋਕ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ ਇੱਥੇ ਉਹਨਾਂ ਨੇ ਰੱਸੀ ਮਾਰ ਦਿੱਤੀ ਆ, ਬੰਦ ਕਰਨ ਦਾ ਇਸ਼ਾਰਾ ਕਰ ਦਿੱਤਾ ਵਾ ਤੇ ਪੁਲਿਸ ਮੁਲਾਜ਼ਮ ਵੀ ਖੜੇ ਆ ਜਿਹੜੇ ਲੋਕਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਚਲੇ ਜਾਓ। ਮੁਲਾਜ਼ਮ ਨੇ ਜਿਹੜੇ ਵਰਕਰ ਨੇ ਪੈਟਰੋਲ ਪੰਪ ਦੇ ਉਹ ਬੰਦ ਕਰ ਰਹੇ ਨੇ। ਭਾਜੀ, ਭਾਜੀ, ਮੁਲਾਜ਼ਮ ਸਾਡੇ ਨਾਲ ਨੇ, ਗੱਲ ਕਰਦੇ ਆ। ਭਾਜੀ, ਕੀ ਕਾਰਨ ਹੋਇਆ ਬੰਦ ਕਰਤਾ?
ਤੇਲ ਖਤਮ ਹੋ ਗਿਆ ਜੀ।
ਤੇਲ ਖਤਮ ਹੋ ਗਿਆ?
ਹਾਂਜੀ, ਤੇਲ ਖਤਮ ਹੈ ਜੀ।
ਪਰ ਲੋਕ ਜਾਣ ਨੂੰ ਤਿਆਰ ਨਹੀਂ ਸਮਝਣ ਨੂੰ ਹਜੇ ਵੀ।
ਨਹੀਂ, ਲੋਕ ਸਮਝਦੇ ਨਹੀਂ, ਤੇਲ ਬੰਦ, ਪੰਪ ਦੇ ਜਿਹੜੇ ਮਾਲਕ ਉਹ ਚਲੇ ਗਏ ਇੱਥੋਂ, ਵਰਕਰ ਚਲੇ ਗਏ, ਲੋਕ ਊਂ ਹੀ ਖੜੇ ਆ, ਬਿਨਾਂ ਕੰਮ ਤੋਂ ਖੜੇ ਆ।
ਕਹਿਣ ਤੇ ਵੀ ਨਹੀਂ ਜਾ ਰਹੇ ਜੀ?
ਨਹੀਂ ਜਾ ਰਹੇ ਜੀ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਮੁਲਾਜ਼ਮ ਵੀ ਦੁਖੀ ਹੋਏ ਪਏ ਨੇ ਕਿ ਲੋਕ ਕਹੇ ਤੇ ਵੀ ਨਹੀਂ ਜਾਂਦੇ ਹੈਗੇ ਕਿ ਭਾਈ ਪੈਟਰੋਲ ਖਤਮ ਹੋ ਚੁੱਕਿਆ ਇਹਨਾਂ ਕੋਲੇ, ਪੈਟਰੋਲ ਪੰਪ ਬੰਦ ਹੋ ਗਿਆ। ਰੱਸੀ ਦੇਖੋ ਕਿ ਰੱਸੀ ਮਾਰ ਦਿੱਤੀ ਆ ਵਰਕਰਾਂ ਨੇ। ਆਜੋ ਆਪਾਂ ਵਰਕਰ ਨਾਲ ਵੀ ਗੱਲ ਕਰਕੇ ਦੇਖਦੇ ਹਾਂ ਪੰਪ ਦੇ ਨਾਲ ਕਿ ਕੀ ਪੈਟਰੋਲ ਖਤਮ ਹੋ ਗਿਆ ਜਾਂ ਕੀ ਕਾਰਨ ਹੋਇਆ। ਲੋਕ ਇੱਥੇ ਡਰਮ ਲੈ ਕੇ ਖੜੇ ਨੇ। ਇੱਥੇ ਹਾਸੋ ਹੀਣੀ ਗੱਲ ਆ ਕਿ ਕੁਛ ਚਿਰ ਪਹਿਲਾਂ ਇੱਕ ਮੈਨੂੰ ਬੰਦਾ ਮਿਲਿਆ, ਲੜਕਾ, ਉਹ ਜੱਗ ਚੱਕੀ ਫਿਰਦਾ ਸੀਗਾ, ਉਹ ਹੈਰਾਨੀ ਸੀਗੀ।
ਹੈਗਾ ਨਾ, ਬੰਦ ਕਰਾਇਆ।
ਕਾਰਨ ਕੀ ਬਣਿਆ ਤਾਂ ਗੱਲ ਤਾਂ ਕਰਦੇ ਨਾ ਆਪਾਂ।
ਉਹੀ ਤਾਂ ਗੱਲ ਹੈ ਨਾ, ਕਰਾਓ ਆਉਂਦੇ ਜੀ।
ਮੁਲਾਜ਼ਮ ਤਾਂ ਕਹਿ ਰਹੇ ਨੇ। ਹਾਂਜੀ।
ਬਸ ਇਹਨਾਂ ਕੋਲ ਤੇਲ ਹੈਗਾ, ਇਹਨਾਂ ਨੇ ਇੱਕਦਮ ਬੰਦ ਕਰਿਆ।
ਚਲੋ ਮੁਲਾਜ਼ਮ
ਅਸੀਂ ਡੇਲੀ ਆਉਂਦੇ ਆ, ਡੇਲੀ ਆਉਣੇ ਵਾਲੇ ਕੀ ਕਰਾਂਗੇ ਜਿਹੜਾ ਤੇਲ ਮਿਲ ਰਿਹਾ।
ਭਾਈ, ਪੈਟਰੋਲ ਖਤਮ ਹੋ ਗਿਆ ਤਾਂ ਕੀ ਕਾਰਨ ਬਣਿਆ ਬੰਦ ਕਰਤਾ? ਨਹੀਂ, ਪੈਟਰੋਲ ਖਤਮ ਹੋ ਗਿਆ ਜਾਂ ਕੀ ਕਾਰਨ ਹੋਇਆ ਬੰਦ? ਮਾਲਕ ਚਲੇ ਗਏ ਇੱਥੋਂ? ਉਹ ਮੁਲਾਜ਼ਮ ਤਾਂ ਕਹਿੰਦੇ ਪਏ ਤੇਲ ਬੰਦ ਖਤਮ ਹੋ ਗਿਆ।
ਮਾਲਕਾਂ ਨੂੰ ਪਤਾ।
ਕੋਈ ਜਵਾਬ ਦੇਣ ਨੂੰ ਤਿਆਰ ਨਹੀਂ ਹੈਗਾ।
ਮਾਲਕਾਂ ਨੂੰ ਪਤਾ।
ਮਾਲਕ ਚਲੇ ਗਏ ਨੇ ਕਹਿੰਦੇ। ਪੁਲਿਸ ਮੁਲਾਜ਼ਮਾਂ ਦੇ ਮੁਤਾਬਕ ਕਹਿਣਾ ਕਿ ਤੇਲ ਖਤਮ ਹੋ ਚੁੱਕਿਆ, ਇਸ ਕਰਕੇ ਬੰਦ ਕਰ ਦਿੱਤਾ। ਲੋਕ ਕਹਿਣ ਦੇ ਬਾਵਜੂਦ ਵੀ ਨਹੀਂ ਜਾ ਰਹੇ, ਪਰ ਸਾਡੇ ਲੋਕਾਂ ਨੂੰ ਵੀ ਇਸ ਚੀਜ਼ ਨੂੰ ਸਮਝਣਾ ਚਾਹੀਦਾ, ਕੋਈ ਵੱਡਾ ਇਹ ਕੋਈ ਸੰਕਟ ਨਹੀਂ ਹੈਗਾ ਕਿ ਜਿਹੜਾ ਦੂਰ ਨਹੀਂ ਹੋਣਾ। ਜੇ ਥੋੜ੍ਹਾ ਜਿਹਾ ਵੇਟ ਕੀਤੀ ਜਾ ਸਕਦੀ ਆ ਤੇ ਸਾਰੇ ਹਰੇਕ ਮਸਲੇ ਦਾ ਹੱਲ ਹੋ ਸਕਦਾ ਵਾ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਮੈਂ ਤਰਲੋਚਨ ਸਿੰਘ ਗਿੱਲ, Jujhar Times ਲੁਧਿਆਣਾ। ਧੰਨਵਾਦ।